ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕੀ ਹਾਲ ਨੇ ਭਰਾ, ਠੀਕ ਠਾਕ ਹੋ ਸਾਰੇ? ਹਾਂਜੀ ਬਾਈ, ਆਪਾਂ Maan Goat Farm ਬਾਈ ਜੀ, ਪਿੰਡ ਵਿਗੜਵਾਲ, ਤਹਿਸੀਲ ਸੁਨਾਮ। ਹਾਂਜੀ ਬਾਈ, ਆਪਾਂ ਡਿਲੀਵਰੀ ਕਰੀ ਸੀਗੀ ਬਾਈਆਂ ਨਾਲ ਵੀ ਬੱਚੇ ਤੁਹਾਨੂੰ ਫੜਾ ਕੇ ਜਾਵਾਂਗੇ। ਅੱਜ ਆਪਾਂ ਬਾਈਆਂ ਨਾਲ ਕਨਾ ਬਾਈਆਂ ਦੇ ਬੱਚੇ ਉਰੇ ਪਹੁੰਚਾਉਣ ਆਇਆ।
ਨਾਮ ਪੁੱਛ।
ਹਾਂਜੀ, ਬਾਈਆਂ ਨਾਲ ਗੱਲਬਾਤ ਕਰਾਉਣਾ। ਹਾਂਜੀ ਬਾਈ, ਕਿਹੜਾ ਪਿੰਡ ਆਪਣਾ?
ਸਾਡਾ ਪਿੰਡ ਜੀ ਕੁੱਲਗੜੀ।
ਫੁੱਲ ਗੜੀ ਜੀ।
ਹਾਂਜੀ ਹਾਂਜੀ, ਜੀਰਾ ਰੋਡ, ਜੀਰਾ ਰੋਡ ਦੇ ਉੱਤੇ ਹੈ, ਜੀਰਾ ਫਿਰੋਜ਼ਪੁਰ ਰੋਡ ਤੋਂ,
ਇਹ ਕਿਹੜੇ ਆ ਜੀ? ਠੀਕ ਆ, ਠੀਕ ਆ ਜੀ। ਜ਼ਿਲ੍ਹਾ ਕਿਹੜਾ ਪੈਂਦਾ ਜੀ ਆਪਾਂ ਨੂੰ?
ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ। ਠੀਕ ਆ ਜੀ। ਤੁਹਾਨੂੰ ਆਪਣੀ ਡੀਲ ਕਿਵੇਂ ਲੱਗੀ ਜੀ?
ਬਹੁਤ ਵਧੀਆ ਡੀਲ ਲੱਗੀ ਬਾਈ, ਜਿਹੜੇ ਜਿਹੜੇ ਰੇਟ 'ਤੇ ਆਪਣੇ ਕੀਤੇ ਉਸੇ ਰੇਟ 'ਤੇ ਆਪਾਂ ਉਹਨਾਂ ਨੂੰ ਪਹੁੰਚਾਉਣ ਦੀ ਕਿਰਪਾਲਤਾ।
ਠੀਕ ਹੈ ਜੀ। ਕੰਨਿਆ ਤਾਂ ਆਪਾਂ ਨੇ ਬੱਚੇ ਮੰਗਾਏ ਸੀ, ਉਹਨਾਂ ਹੀ ਬੱਚੇ ਨੇ ਜੀ।
ਜਿਹੜੀ ਚੀਜ਼ ਦਿਖਾਈ
ਹਾਂਜੀ ਹਾਂਜੀ, ਉਹੀ ਬੱਚੇ ਜਿਹੜੇ ਅਸੀਂ ਮੋਬਾਇਲ 'ਤੇ ਦੇਖੇ ਸੀ।
ਦੇਖੋ ਬਾਈ ਜੀ, ਆਪਾਂ ਆਹ ਪੱਠ ਆ ਗਈ, ਇਹ ਬਾਈਆਂ ਨੂੰ ਪੱਠ ਦੇਣਾ ਹੈ ਅੱਜ। ਆਜੋ ਬਾਈ ਜੀ, ਅੰਦਰ ਆਜੋ, ਤੁਸੀਂ ਵੀਡੀਓ ਚ ਆਜੋ। ਇੱਧਰ ਆਜੋ ਪੁੱਤ, ਤੁਸੀਂ ਆਜੋ। ਆਹ ਦੇਖੋ ਜੀ, ਇੱਧਰ ਆਜੋ ਪੁੱਤ, ਆਹ ਫੜ ਲੈ ਬੱਚਾ।
ਉਹ ਵੀ ਚੱਕ ਲਓ।
ਜਿਹਨੇ ਉਹਨੇ ਰਾਹ
ਆਹ ਬਾਈ ਜੀ ਬੱਕਰਾ ਗਾ, ਆਹ ਲਾਲ ਲੋਹਾ ਬੱਕਰਾ ਗਾ, ਉਹ ਲਾਲ ਲੋਹੀ ਪੱਠ ਆ ਗਈ। ਠੀਕ ਆ ਬਾਈ ਜੀ, ਕਿਵੇਂ ਲੱਗਿਆ ਸਾਡੇ ਹੁਣ ਤੁਸੀਂ?
ਬਹੁਤ ਵਧੀਆ।
ਠੀਕ ਹੈ ਜੀ। ਕੋਈ ਤੁਹਾਡੇ ਨਾਲ ਕੋਈ ਚੋਰੀ ਠੱਗੀ ਤਾਂ ਨਹੀਂ ਹੋਈ?
ਨਹੀਂ ਨਹੀਂ, ਚੋਰੀ ਨਹੀਂ ਨਹੀਂ, ਕੋਈ ਬੇਈਮਾਨੀ ਨਹੀਂ।
ਕੋਈ ਬੇਈਮਾਨਾ ਤਾਂ ਨਹੀਂ ਕਰਿਆ ਆਪਾਂ ਨੇ?
ਜਿਹੜੀ ਚੀਜ਼ ਦਿਖਾਈ
ਠੀਕ ਹੈ ਜੀ।
ਪੈਸੇ ਪਹਿਲਾਂ ਗੂਗਲ ਪੇ ਕੀਤੇ ਬਾਈਆਂ ਨੇ, ਫਿਰ ਵੀ ਪਹੁੰਚਾਉਣ ਦੀ ਕਿਰਪਾਲਤਾ ਕੀਤੀ।
ਹਾਂਜੀ, ਠੀਕ ਹੈ ਜੀ। ਅਸੀਂ ਬਾਈ ਜੀ ਦੇਖੋ ਬਾਈਆਂ ਨਾਲ ਪਹਿਲਾਂ ਸਾਰੇ ਪੈਸੇ ਨਹੀਂ ਅਸੀਂ ਗੂਗਲ ਪੇ ਕਰਾਏ, ਪੈਸੇ ਆਪਾਂ ਨੇ ਉਰੇ ਆ ਕੇ ਲੈਤੇ ਆ ਬਾਈਆਂ ਤੋਂ।
ਹਾਂਜੀ ਹਾਂਜੀ, ਕੋਈ ਧੱਕਾ ਨਹੀਂ, ਕੋਈ ਧੱਕਾ ਨਹੀਂ।
ਬਾਈ ਤੁਹਾਡੇ ਨਾਲ ਕੋਈ ਧੱਕਾ ਤਾਂ ਨਹੀਂ ਹੋਇਆ ਕਿਸੇ ਪ੍ਰਕਾਰ ਦਾ? ਠੀਕ ਹੈ ਜੀ,
ਕੰਮ ਨਵਾਂ ਸ਼ੁਰੂ ਕਰਨਾ ਸੀ ਅਸੀਂ।
ਪੈਸੇ ਫੜਾ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ
ਆਹ ਬਾਈ ਦੇਖੋ ਤੁਹਾਡੇ ਸਾਹਮਣੇ ਬਾਈਆਂ ਆਪਾਂ ਨੂੰ ਪੈਸੇ ਦੇ ਰਹੇ ਨੇ ਤੇ ਅੱਧੇ ਪੈਸੇ ਆਪਾਂ ਨੂੰ ਕਰੇ ਤੇ ਬਾਈਆਂ ਨੇ ਗੂਗਲ ਪੇ। ਠੀਕ ਹੈ ਜੀ। ਇਮਾਨਦਾਰੀ ਤੋਂ ਸੌਦਾ ਹੋਇਆਗਾ, ਕੋਈ ਕਿਸੇ ਤਰ੍ਹਾਂ ਦਾ ਕੋਈ ਇਹਦੇ ਵਿੱਚ ਭੇਦਭਾਵ ਨਹੀਂ ਹੈਗਾ, ਠੱਗੀ ਚੋਰੀ ਨਹੀਂ ਹੈਗੀ ਬਾਈ ਜੀ।
ਹਾਂਜੀ ਹਾਂਜੀ, ਕੋਈ ਠੱਗੀ ਠੋਰੀ ਨਹੀਂ, ਕੋਈ ਕੁਛ ਨਹੀਂ। ਹਾਂਜੀ ਹਾਂਜੀ।
ਤੁਸੀਂ ਵੀ ਜੇਕਰ ਆਪਣਾ ਕੰਮ ਵਧੀਆ ਲੱਗਦਾ ਬਾਈ ਜੀ ਆਪਾਂ ਤੋਂ, ਤੁਸੀਂ ਡਿਲੀਵਰੀ ਕਰਾ ਸਕਦੇ ਹੋ। ਬਾਈ ਜੀ ਆਪਣਾ ਨਾਮ ਬੋਲੋ।
ਨਾਮ ਗੁਰਮੇਜ ਸਿੰਘ, ਪਿੰਡ ਪਿੰਡ ਕੁੱਲਗੜੀ, ਜੀਰਾ ਰੋਡ ਦੇ ਉੱਤੇ ਸੀ।
ਠੀਕ ਹੈ ਜੀ। ਬਾਈ ਦਾ ਨਾਮ ਤੇ ਲਾਈਵ ਹੈ
ਇਹਨਾਂ ਦਾ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਹੈ ਜੀ, ਹੈ।
ਹਾਂਜੀ।
ਠੀਕ ਹੈ ਜੀ। ਤੁਹਾਨੂੰ ਕਦੋਂ ਕਦਾ ਸ਼ੌਂਕ ਕਦੋਂ ਕਦਾ ਸ਼ੌਂਕ ਪਿਆ ਬਾਈ ਜੀ?
ਸਾਨੂੰ ਹੁਣ ਹੀ ਸ਼ੌਂਕ ਪਿਆ ਜੀ, ਦੋ ਤਿੰਨ ਮਹੀਨੇ ਹੋਏ ਮੋਬਾਇਲ ਤੇ ਵੇਖ।
ਆਪਣੀ ਵੀਡੀਓ ਦੇਖਦੇ ਹੁੰਦੇ ਹੋ?
ਹਾਂਜੀ ਹਾਂਜੀ, ਮੈਂ ਵੀਡੀਓ ਦੇਖੀ ਤਾਂ ਹੀ।
ਵਧੀਆ ਲੱਗੀ?
ਬਹੁਤ ਵਧੀਆ।
ਅੱਗੇ ਵਾਰੀ ਵੀ ਤੁਸੀਂ ਬਾਈ ਜੀ ਵੀਡੀਓ ਤੇ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ, ਕੋਈ ਦੁੱਖ ਤਕਲੀਫ ਆ, ਕਿਸੇ ਤਰ੍ਹਾਂ ਦੀ ਕਿਰਾਏਵਾੜੀ ਲੈਣੀ ਆ, ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ।
ਅਸੀਂ ਨਵਾਂ ਕੰਮ ਸ਼ੁਰੂ ਕਰਨਾ ਸੀ, ਤਾਂ ਇਸ ਕਰਕੇ ਪਹਿਲਾਂ ਦੋ ਹੀ ਪਾਈਆਂ ਨੇ।
ਠੀਕ ਹੈ ਜੀ।
ਹਾਂ, ਹੌਲੀ ਹੌਲੀ।
ਹਾਂ ਠੀਕ ਹੈ ਜੀ। ਹਾਂ, ਹੌਲੀ ਹੌਲੀ ਵਧਾ ਲਿਓ, ਇਹਨਾਂ ਤੇ ਬਰੀਡਿੰਗ ਲੈ ਲਿਓ।
ਹਾਂਜੀ ਹਾਂਜੀ
ਕੰਮ ਤੁਸੀਂ ਕਰਿਓ ਹੌਲੀ ਹੌਲੀ, ਕਦੇ ਜ਼ਿਆਦਾ ਜੋ ਕੰਮ ਛੇਤੀ ਵੱਡੀ ਸਟੈਪ ਤੇ ਕਰਾਂਗੇ ਆਪਾਂ, ਬੰਦਾ ਮਾਰ ਖਾ ਜਾਂਦਾ।
ਹਾਂਜੀ, ਮਾਲ।
ਜੇ ਛੋਟੇ ਲੈਵਲ ਤੇ ਕੰਮ ਕਰਾਂਗੇ, ਬੰਦੇ ਨੂੰ ਤਰੀਕਾ ਵੀ ਆ ਜਾਂਦਾ, ਨੌਲੇਜ ਵੀ ਆ ਜਾਂਦੀ ਹੈ।
ਹਾਂਜੀ,
ਠੀਕ ਆ ਬਾਈ ਜੀ। ਤੁਸੀਂ ਵੀ ਬਾਈ ਆਪਾਂ ਨੂੰ ਦੇਖਣ ਵਾਲੇ ਹੋ ਕਿਹੜੇ, ਆਪਾਂ ਨੂੰ ਬਾਈ ਜੀ ਲਾਇਕ ਕਰਿਆ ਕਰੋ ਆਪਣੇ ਕੰਮ ਨੂੰ ਜਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਠੀਕ ਹੈ ਜੀ। ਵਧੀਆ ਆਪਾਂ ਇਮਾਨਦਾਰੀ ਤੋਂ ਸੌਦਾ ਖਰੀਦਾਂਗੇ, ਇਮਾਨਦਾਰੀ ਤੇ ਗਾਹਾਂ ਲੈ ਕੇ ਆਵਾਂਗੇ, ਇਮਾਨਦਾਰੀ ਤੇ ਸਾਰੇ ਕੰਮ ਕਰਾਂਗੇ। ਠੀਕ ਆ ਬਾਈ ਜੀ। ਕੋਈ ਪੈਸੇ ਟਕੇ 'ਚ ਕੋਈ ਆਪਾਂ ਨੇ ਗਲਤ ਕੰਮ ਨਹੀਂ ਕਰਨਾ, ਪੈਸੇ ਪਵਾ ਕੇ ਅਗਲੇ ਤੋਂ ਮਾਲ ਨਹੀਂ ਪਹੁੰਚਾਉਣਾ, ਡਿਲੀਵਰੀ ਨਹੀਂ ਕਰਨੀ, ਉਹ ਵੀ ਗਲਤ ਗੱਲ ਆ ਜੀ। ਲਓ ਬਾਈ, ਤੁਸੀਂ ਗੱਡੀ ਦੇ ਵਿੱਚ ਆਪਣਾ ਮਾਲ ਸੁੱਟੋ।
ਠੀਕ ਹੈ,
ਠੀਕ ਹੈ ਜੀ। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਮਨ ਖੁਸ਼ ਹੋ ਗਿਆ।
ਠੀਕ, ਚੰਗਾ, ਮਿਹਰਬਾਨੀ।
ਓਕੇ ਬਾਈ ਜੀ।
ਅੱਜ ਤੁਹਾਨੂੰ ਵਾਧਾ ਕਰੇ ਬਾਈ ਜੀ ਬਹੁਤ ਬਹੁਤ, ਠੀਕ ਆ।
ਠੀਕ ਹੈ।
ਬਾਕੀ ਕਿਹੜਾ ਆਪਣਾ ਕੋਈ ਹਾਂ ਕੋਈ ਰਹਿੰਦਾ ਕੋਈ, ਚਲੋ ਆਪਣਾ ਉਹ ਕਰ ਲਿਓ। ਠੀਕ ਹੈ।